ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਧੰਨਵਾਦ ਹੈ ਜੀ ਸਾਰੀ ਸੰਗਤ ਦਾ, ਪੰਜਾਬ ਦੇ ਲੋਕਾਂ ਦਾ ਤੇ ਸਾਰੇ ਦੇਸ਼ ਦੇ ਲੋਕਾਂ ਦਾ ਵੀ ਤੁਸੀਂ ਬਹੁਤ ਸਾਥ ਦਿੱਤਾ ਤੇ ਅੱਜ ਪੰਜਾਬ ਸਕਸੈਸਫੁਲ ਰਿਹਾ। ਅੱਜ ਹੈ ਨਾ ਪੰਜਾਬ ਬੰਦ ਸੀ ਜਿਹੜਾ, ਤੇ ਦਿਖਾਤਾ ਸਰਕਾਰ ਨੂੰ ਵੀ ਸਾਰੇ ਧਰਮ ਇਕੱਠੇ ਨੇ, ਤੁਸੀਂ ਸਾਨੂੰ ਜਾਤਾਂ ਪਾਤਾਂ 'ਚ ਨਹੀਂ ਵੰਡ ਸਕਦੇ। ਸਾਰੇ ਸੰਗਤ ਕਿਸਾਨਾਂ ਦੇ ਨਾਲ ਆ, ਕਿਉਂਕਿ ਕਿਸਾਨਾਂ ਦੀ ਜਾਇਜ਼ ਲੜਾਈ ਆ। ਐਮਐਸਪੀ ਸਾਡਾ ਹੱਕ ਆ। ਹਰ ਇੱਕ ਬੰਦਾ ਚਾਹੁੰਦਾ ਸਾਡੀ ਮਿਹਨਤ ਦਾ ਮੁੱਲ ਮਿਲੇ, ਚਾਹੇ ਕੋਈ ਦਫ਼ਤਰ ਤੇ ਜਾਂਦਾ, ਚਾਹੇ ਕੋਈ ਵਪਾਰੀ, ਦੁਕਾਨਦਾਰ ਤੇ ਕਿਸਾਨ ਵੀ ਆਹੀ ਚਾਹੁੰਦਾ ਵੀ ਹਾਂ, ਸਾਡਾ ਐਮਐਸਪੀ ਦਾ ਗਰੰਟੀ ਕਾਨੂੰਨ ਬਣੇ, ਸਾਡੀ ਜਿਹੜੀ ਮਿਹਨਤ ਆ ਉਹਦਾ ਇੱਕ ਮੁੱਲ ਤੈਅ ਹੋਣਾ ਚਾਹੀਦਾ। ਸਾਰਿਆਂ ਦਾ ਧੰਨਵਾਦ ਆ, ਤੁਸੀਂ ਅੱਜ ਪੰਜਾਬ ਬੰਦ ਕਰਕੇ ਦਿਖਾਤਾ ਵੀ ਸਾਡੀ ਮੰਗ ਆ ਉਹ ਜਿਹੜੀ ਜਾਇਜ਼ ਆ, ਹੈ ਨਾ। ਅਸੀਂ ਜਾਇਜ਼ ਲੜਾਈ ਲੜ ਰਹੇ ਆ ਤੇ ਐਵੇਂ ਅਸੀਂ ਰਲ ਮਿਲ ਕੇ ਮੋਰਚੇ ਨੂੰ ਫਤਿਹ ਕਰ ਲਾਂਗੇ। ਸਾਰੀ ਸੰਗਤ ਦਾ ਧੰਨਵਾਦ ਆ ਬਹੁਤ ਬਹੁਤ। ਬਹੁਤ ਚੜ੍ਹਦੀ ਕਲਾ ਵਾਲਾ ਦਿਨ ਰਿਹਾ ਅੱਜ, ਹੈ ਨਾ, ਤੇ ਆਪਾਂ ਰਲ ਮਿਲ ਕੇ ਇਸ ਮੋਰਚੇ ਨੂੰ ਫਤਿਹ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।